ਹਾਂਜੀ, ਗੱਲ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਵੱਲੋਂ ਜੋ ਦੁਬਾਰਾ ਡਾਟਾ ਦੱਸਿਆ ਗਿਆ ਹੈ, ਅਮਰੀਕਾ ਦੇ ਵਿੱਚ ਸੱਤ ਲੱਖ ਬੰਦਾ ਗੈਰ ਕਾਨੂੰਨੀ ਤਰੀਕੇ ਨਾਲ ਬੈਠਾ ਵਿਦਆਊਟ ਪੇਪਰ। ਉਹਨਾਂ ਵਿੱਚੋਂ ਵੀਹ ਹਜ਼ਾਰ ਪਰ ਤਾਂ ਡਿਪੋਰਟ ਲੱਗੀ ਹੋਈ ਹੈ, ਜਿਨ੍ਹਾਂ ਨੇ ਆਉਣਾ ਹੀ ਆਉਣਾ ਵਾਪਸ। ਅਠਾਰਾਂ ਹਜ਼ਾਰ ਤੇ ਡਿਜੀਟਲ ਟਰੈਕਿੰਗ, ਜੋ ਪੈਰ ਵਿੱਚ ਸੈਂਸਰ ਪਾ ਦਿੰਦੇ ਨੇ, ਉਹ ਵੀ ਲੱਗੀ ਹੋਈ ਆ। ਜੇ ਤਾਂ ਉਹਨਾਂ ਨੇ ਕੇਸ ਅਸਾਈਲਮ ਆਪਣਾ ਪ੍ਰੂਫ ਕਰਤਾ, ਫਿਰ ਤਾਂ ਉੱਥੇ ਰਹਿ ਜਾਣਗੇ, ਨਹੀਂ ਤਾਂ ਫਿਰ ਉਹਨਾਂ ਨੇ ਜੇ ਨਾ ਕਲੇਮ ਕਰ ਹੋਇਆ, ਟਰੈਕਿੰਗ ਲੱਗੀ ਹੋਈ ਹੈ, ਜਿੱਥੇ ਹੋਣਗੇ ਚੱਕ ਕੇ ਉਹ ਵੀ ਡਿਪੋਰਟ ਕਰ ਦੇਣੇ ਆ। ਆਹ ਹਫਤੇ ਦੇ ਵਿੱਚ ਇੱਕ ਜਹਾਜ਼ ਹੋਰ ਭਰ ਕੇ ਆ ਰਿਹਾ ਚਾਰ ਸੌ ਸਤਾਸੀ ਬੰਦੇ ਨਾਲ, ਉਹ ਵੀ ਇੰਡੀਆ ਨੂੰ ਆਹ ਹਫਤੇ ਦੇ ਅੰਦਰ ਅੰਦਰ ਪਹੁੰਚ ਜਾਊਗਾ। ਬਾਕੀ ਹੁਣ ਕੈਨੇਡਾ ਵੀ ਐਲ ਐਮ ਆਈ ਹੈ, ਜੋ ਵੀ ਵਰਕ ਪਰਮਿਟ ਜਿਹਤੇ ਹੁੰਦਾ, ਉਹ ਵੀ ਹੁਣ ਚੈੱਕ ਕਰਿਆ ਕਰਨਗੇ ਵੀ ਅਸਲੀ ਹੈ ਕਿ ਨਕਲੀ। ਪਹਿਲਾਂ ਵਾਲਾ ਕੰਮ ਨਹੀਂ ਹੋਊਗਾ ਵੀ ਬੰਦਾ ਸੱਦ ਲਿਆ, ਬਾਅਦ ਚ ਕਹਿੰਦੇ ਸਾਡੇ ਕੋਲ ਕੰਮ ਨਹੀਂ ਜੀ, ਕੰਮ ਤੁਸੀਂ ਹੋਰ ਪਾਸੇ ਕਰ ਲਓ। ਉਹਦੇ ਨਾਲ ਫਿਰ ਪੀ ਆਰ ਨਹੀਂ ਮਿਲਦੀ ਹੁੰਦੀ। ਯੂਰਪ ਵਿੱਚ ਵੀ ਛਾਪੇਮਾਰੀ ਹੋ ਰਹੀ ਹੈ, ਯੂਰਪ ਤੇ ਇੰਗਲੈਂਡ ਵਿੱਚ ਵੀ ਛਾਪੇਮਾਰੀ ਹੋ ਰਹੀ ਹੈ। ਯੂਰਪ ਵਿੱਚ ਪੇਪਰ ਚੈੱਕ ਹੋ ਰਹੇ ਨੇ, ਇਟਲੀ ਦੇ ਜੋ ਪੇਪਰ, ਜਿਹੜੇ ਆਪਣੇ ਏਜੰਟ ਬਹੁਤ ਬਣ ਗਏ। ਇੱਕ ਤਾਂ ਇਟਲੀ ਵਾਲੇ ਕਈ ਜਗ੍ਹਾ ਤੋਂ ਇਹਨਾਂ ਨੇ ਮੁੰਡਿਆਂ ਤੋਂ ਪੇਪਰ ਭਰਨ ਤੋਂ ਪਹਿਲਾਂ ਦੋ ਦੋ ਲੱਖ ਰੁਪਈਆ ਲਿਆ, ਪੇ ਪੇਪਰ ਹਾਲੇ ਤੱਕ ਆਈ ਨਹੀਂ, ਕਿਉਂਕਿ ਦਸ ਪੇਪਰ ਭਰਦੇ ਆ, ਦੋ ਬੰਦਿਆਂ ਦੀ ਲੋੜ ਹੁੰਦੀ ਆ, ਪੇਪਰ ਦਸ ਭਰਦੇ ਆ, ਇੱਕ ਬੰਦੇ ਦੇ ਆਉਂਦੇ ਆ, ਨੌ ਦੇ ਰਿਫਿਊਜ਼ ਹੋ ਜਾਂਦੇ ਨੇ। ਪੈਸੇ ਇਹ ਬਹੁਤ ਜ਼ਿਆਦਾ ਇਕੱਠੇ ਕਰ ਲੈਂਦੇ ਆ ਜੋ ਇਟਲੀ ਵਾਲੇ ਏਜੰਟ ਨੇ। ਸਾਡੇ ਪਿੰਡ ਵਿੱਚ ਇੱਕ ਬੰਦੇ ਤੋਂ ਇਟਲੀ ਵਾਲੇ ਏਜੰਟ ਨੇ ਦਸ ਲੱਖ ਰੁਪਈਆ ਝੂਠ ਬੋਲ ਕੇ ਲੈ ਲਿਆ ਕਿ ਕਿ ਤੇਰੇ ਪੇਪਰ ਆ ਗਏ ਨੇ। ਦੋ ਚਾਰ ਉਹਦੇ ਯਾਰ ਦੋਸਤ ਸੀਗੇ, ਉਹਨਾਂ ਨੂੰ ਘਰੇ ਵਧਾਈਆਂ ਦੇਣ ਭੇਜਤਾ, ਉਹ ਵਿਚਾਰੇ ਖੁਸ਼ ਹੋ ਗਏ ਮੁੰਡੇ ਦੇ ਪੇਪਰ ਆ ਗਏ, ਤੇ ਦਸ ਲੱਖ ਰੁਪਈਆ ਲੈ ਲਿਆ। ਤੇ ਦਸ ਲੱਖ ਰੁਪਈਆ ਲਿਆ ਵੀ ਇੱਕਣਾ ਵੀ ਉਹਨੇ ਏਜੰਟ ਨੇ ਸਿੱਧਾ ਆਪਣੇ ਅਕਾਊਂਟ 'ਚ ਨਹੀਂ ਪਵਾਇਆ, ਜਿਹਦੇ ਜਿਹਦੇ ਪੈਸੇ ਉਹਨੇ ਪਹਿਲਾਂ ਦੇਣੇ ਸੀ ਉਹਨਾਂ ਦੇ ਅਕਾਊਂਟਾਂ 'ਚ ਪਾਤਾ। ਇੱਕ ਤਾਂ ਇਹ ਉਹ ਬੰਦਿਆਂ ਦੀ ਬੇਵਕੂਫੀ ਆ ਵੀ ਤੁਸੀਂ ਹੋਰਾਂ ਦੇ ਅਕਾਊਂਟਾਂ 'ਚ ਪੈਸਾ ਕਿਉਂ ਪਾਇਆ। ਹੁਣ ਉਹ ਪ੍ਰੂਫ ਨਹੀਂ ਕਰ ਸਕਦੇ ਵੀ ਅਸੀਂ ਏਜੰਟ ਨੂੰ ਦਸ ਲੱਖ ਰੁਪਈਆ ਦਿੱਤਾ। ਤਾਂ ਕਰਕੇ ਇਹਨਾਂ ਨੂੰ ਵੀ ਪਹਿਲਾਂ ਸੋਚਣਾ ਚਾਹੀਦਾ ਸੀ, ਪਰ ਅਗਲਾ ਪਿੰਡ ਦੇ ਕਰਕੇ ਯਕੀਨ ਕਰ ਜਾਂਦਾ ਵੀ ਚੱਲ ਪਿੰਡ ਦਾ ਬੰਦਾ ਥੋੜ੍ਹੀ ਏਕਣ ਕਰੂਗਾ, ਪਰ ਏਜੰਟ ਏਜੰਟ ਹੀ ਹੁੰਦਾ। ਸਹੀ ਏਜੰਟ ਲੱਭਣੇ ਬਹੁਤ ਮੁਸ਼ਕਲ ਹੈ। ਜੋ ਇਹੋ ਜਿਹੇ ਵੀ ਏਜੰਟਾਂ ਨੂੰ ਮੈਂ ਜਾਣਦਾ ਜਿਨ੍ਹਾਂ ਦਾ ਬੰਦਿਆਂ ਦਾ ਵੀਜ਼ਾ ਆਇਆ, ਬਾਈ ਚਾਂਸ ਉਹ ਚੜ੍ਹ ਨਹੀਂ ਪਾਏ, ਪੂਰੇ ਪੈਸੇ ਇੱਕ ਸਤਾਰਾਂ ਅਠਾਰਾਂ ਲੱਖ ਜੋ ਵੀ ਲਿਆ, ਅਗਲਾ ਏਜੰਟ ਖੁਦ ਜਾ ਕੇ ਉਹਦੇ ਘਰੇ ਜਾ ਕੇ ਫੜਾ ਕੇ ਆਇਆ ਵੀ ਜਦ ਤੂੰ ਪਹੁੰਚਿਆ ਨਹੀਂ, ਮੈਂ ਪੈਸੇ ਕਿਸ ਚੀਜ਼ ਦੇ ਲੈਣੇ ਆ। ਇਹੋ ਜਿਹੇ ਵੀ ਏਜੰਟ ਹੈ ਜਿਨ੍ਹਾਂ ਕੋਲ ਨਾ ਪੇਪਰ ਆਏ ਨਾ ਕੁਛ ਆਇਆ, ਸਿਰਫ ਵਧਾਈਆਂ ਦੇ ਕੇ ਹੀ ਦਸ ਲੱਖ ਰੁਪਈਆ ਲੈ ਲਿਆ। ਹੁਣ ਕਮੈਂਟਾਂ ਦੇ ਵਿੱਚ ਤੁਸੀਂ ਵੀ ਕਹੋਗੇ ਵੀ ਇਹੋ ਜਿਹੇ ਕਿਹੋ ਜਿਹੇ ਬੰਦੇ ਨੇ। ਪਿੰਡ ਦੇ ਬੰਦੇ ਦਾ ਯਕੀਨ ਹੁੰਦਾ, ਤਾਂ ਕਰਕੇ ਇਟਲੀ ਵਾਲੇ ਏਜੰਟਾਂ ਤੋਂ ਬਚੋ। ਇਹਨਾਂ ਨੂੰ ਕੋਈ ਪੈਸਾ ਪਹਿਲਾਂ ਨਾ ਦਿਓ। ਇਹਨਾਂ ਨੇ ਇਹਨਾਂ ਨਾਲ ਡੀਲ ਕਰਨੀ ਹੈ ਤਾਂ ਇਹਨਾਂ ਨਾਲ ਸਿੱਧੀ ਗੱਲ ਕਰੋ ਵੀ ਭਾਈ ਪੇਪਰ ਭਰ ਦੇ, ਦਸ ਰੁਪਏ ਨਹੀਂ ਦੇਣੇ, ਜਿੱਦਣ ਮੈਂ ਏਅਰਪੋਰਟ ਤੋਂ ਇਟਲੀ ਵਾਲੇ ਤੋਂ ਬਾਹਰ ਹੋ ਗਿਆ, ਉਸ ਦਿਨ ਆਪਣੇ ਪੈਸੇ ਇੱਧਰ ਮੇਰੇ ਤੋਂ ਚੈੱਕ ਲੈ ਲਈ ਜਾਂ ਕੋਈ ਸਾਡਾ ਬੰਦਾ ਲੈ ਕੇ ਬਹਿ ਜੂ, ਮੈਂ ਉੱਧਰੋਂ ਫੋਨ ਕਰੂੰ, ਉਹ ਤੇਰੇ ਘਰੇ ਤੈਨੂੰ ਪੈਸੇ ਪਹੁੰਚਦੇ ਕਰ ਦੂ, ਜਾਂ ਕਿਸੇ ਗਵਲੇ ਬੰਦੇ ਕੋਲ ਰੱਖ ਲਓ, ਭਰੋਸੇ ਵਾਲੇ ਕੋਲ।
ਜਿਹਦੇ 'ਚ ਸੱਚ ਗੱਲ ਕਹਿਣ ਦੀ ਹਿੰਮਤ ਹੋਵੇ। ਕਈ ਵਾਰ ਉਹ ਗੱਭਲੇ ਬੰਦੇ ਵੀ ਹੇਠ ਉੱਤਾ ਕਰ ਜਾਂਦੇ ਨੇ, ਕਿਉਂਕਿ ਪੈਸਾ ਚੀਜ਼ ਹੀ ਇਹੋ ਜਿਹੀ ਹੈ। ਪਹਿਲਾਂ ਇਹਨਾਂ ਨੂੰ ਪੈਸੇ ਨਾ ਦਿਓ। ਬੰਦੇ ਇੱਕ ਦੀ ਲੋੜ ਆ, ਪੇਪਰ ਦਸ ਦੇ ਬਾਹਰ ਹੁੰਦੇ ਨੇ, ਉਹਦੇ ਵਿੱਚੋਂ ਇੱਕ ਦੇ ਹੀ ਆਉਂਦੇ ਨੇ। ਜੇ ਆਉਂਦੇ ਵੀ ਨੇ, ਉਹ ਸਹੀ ਨਹੀਂ ਹੁੰਦੇ ਕਾਗਜ਼, ਅੰਬੈਸੀ ਰਿਫਿਊਜ਼ ਕਰ ਦਿੰਦੀ ਹੈ। ਪੇਪਰ ਆਏ ਤੇ ਖੁਸ਼ੀ ਨਾ ਮਨਾਇਆ ਕਰੋ। ਉਹ ਤੋਂ ਬਾਅਦ ਤੁਹਾਡੇ ਫਿੰਗਰ ਹੁੰਦੇ ਆ, ਅੰਬੈਸੀ ਜਾਂਦੇ ਆ, ਅੰਬੈਸੀ ਨੇ ਦੇਖਣਾ ਹੁੰਦਾ ਵੀ ਪੇਪਰ ਸਹੀ ਨੇ, ਜਿਹਨੇ ਬੰਦੇ ਨੇ ਪੇਪਰ ਲਾਏ ਨੇ ਉਹਦਾ ਟੈਕਸ ਸਹੀ ਹੈ, ਉਹਨੂੰ ਲੋੜ ਹੈ ਬੰਦਿਆਂ ਦੀ ਜਾਂ ਨਹੀਂ ਲੋੜ। ਫਿਰ ਉਹਦੇ ਬਾਅਦ ਸਟਿੱਕਰ ਵੀਜ਼ਾ ਲੱਗਦਾ। ਸਟਿੱਕਰ ਵੀਜ਼ੇ ਤੇ ਵੀ ਨਾ ਖੁਸ਼ੀ ਮਨਾਇਆ ਕਰੋ। ਜਾਂ ਤੁਸੀਂ ਉੱਧਰੋਂ ਫਿਰ ਚੜ੍ਹਨਾ, ਉੱਧਰ ਜਾ ਕੇ ਕਈ ਵਾਰ ਇੰਟਰਵਿਊ ਪੈ ਜਾਂਦੀ ਹੈ ਇਟਲੀ ਦੇ ਵਿੱਚ, ਉੱਧਰੋਂ ਵੀ ਬੰਦੇ ਵਾਪਸ ਹੋਏ ਨੇ, ਪਰ ਏਜੰਟ ਨੇ ਕਦੇ ਪੈਸਾ ਵਾਪਸ ਨਹੀਂ ਕੀਤਾ। ਜੇ ਉਹ ਕਹਿੰਦਾ ਮੇਰੀ ਵੀਜ਼ੇ ਤੱਕ ਦੀ ਜ਼ਿੰਮੇਵਾਰੀ ਸੀ। ਪਹੁੰਚ ਦੀ ਗੱਲ ਕਰਿਆ ਕਰੋ, ਨਾ ਕਿ ਵੀਜ਼ੇ ਦੀ। ਠੀਕ ਹੈ ਜੀ, ਸਤਿ ਸ੍ਰੀ।